ਚੇਅਰ ਵੀ ਠੀਕ ਬੋਲੇ, ਤੁਸੀਂ ਡਿਕਟੇਟਰ ਨਹੀਂ ਹੋ।
ਇੱਕ ਵਾਰੀ ਇੱਕ ਵਾਰੀ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ, ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ।
Cannot intimidate.
And can you intimidate the chair?
Mislead ਕਰਦੇ ਹੋ ਤੁਸੀਂ।
ਜੇ ਇਹ ਤੁਹਾਡੀ ਮਰਜ਼ੀ ਨਹੀਂ ਹੈ, ਇਹ ਇਹ ਚੇਅਰ ਨੇ ਦੇਖਣਾ ਕਦੋਂ ਕਿਸਨੇ ਬੋਲਣਾ।
ਸਾਹਿਬ, ਬੜੀ ਜ਼ਿਆਦਤੀ ਆ, ਬਹੁਤ ਮਾੜੀ ਰਵਾਇਤ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ।
ਖਹਿਰਾ ਸਾਹਿਬ, ਇੱਕ ਮਿੰਟ ਮੈਂ ਕਰਨਾ।
ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੱਖਣਾ ਰੋਕ ਰਹੇ ਹੋ। ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਦੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down.
ਕਿ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਸਾਡੇ ਸਾਥੀ ਨਵੇਂ ਤੇ ਤੁਹਾਡੇ ਸਾਥੀ ਪੁਰਾਣੇ ਬਹੁਤ ਦੇਰ ਦੇ ਬੇਨਤੀ ਕਰ ਰਹੇ ਨੇ, ਕੋਈ ਇੰਪੋਰਟੈਂਟ ਮਸਲਾ, ਕਾਈਂਡਲੀ ਕਿਰਪਾ ਕਰਕੇ।
ਮੇਰੀ ਗੱਲ ਸੁਣੋ ਵੀ ਕੋਈ ਐਸਾ ਆਪੋਜੀਸ਼ਨ ਦਾ ਮੈਂਬਰ ਰਿਹਾ ਜਿਹਨੂੰ ਮੈਂ ਬੋਲਣ ਨਾ ਦਿੱਤਾ ਹੋਵੇ? ਜਿਹੜਾ ਆਵੇਗਾ ਹੀ ਨਹੀਂ ਇੱਥੇ, ਉਹ ਤਾਂ ਹੋਏਗਾ ਹੀ। ਪਲੀਜ਼ ਬੈਠੋ ਤੁਸੀਂ, ਔਰ ਇਹ ਤਰੀ- ਇਹ ਕੋਈ ਤਰੀਕਾ ਨਹੀਂ ਹੈ ਟਾਈਮ ਮੰਗਣ ਦਾ। ਬੈਠੋ ਬਸ ਫਿਰ, ਠੀਕ ਹੈ, ਦੱਸ ਦਿਆਂਗੇ, ਬੈਠੋ। ਜਾਖੜ ਸਾਹਿਬ, ਤੁਸੀਂ ਬੋਲੋਗੇ?
ਧੰਨਵਾਦ ਸਪੀਕਰ ਸਾਹਿਬ।
ਸਾਹਿਬ, ਬੜੀ ਜ਼ਿਆਦਤੀ ਆ, ਬਹੁਤ ਮਾੜੀ ਰਵਾਇਤ ਪਾ ਰਹੇ ਹੋ ਤੁਸੀਂ ਸਪੀਕਰ ਸਾਹਿਬ।
ਸਰ ਮੈਂ
ਔਰ ਤੁਸੀਂ
ਜਾਖੜ ਤੁਸੀਂ ਇੱਕ ਮਾਣਯੋਗ ਮੈਂਬਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਨੂੰ ਰੱਖਣਾ ਰੋਕ ਰਹੇ ਹੋ।
ਖਹਿਰਾ ਸਾਹਿਬ, ਇੱਕ ਮਿੰਟ ਮੈਂ ਕਰਨਾ।
ਕੀ ਤੁਹਾਨੂੰ ਹੀ ਰੱਖਣੀ ਆਉਂਦੀ ਹੈ ਕਦੀ ਗੱਲ? ਸੰਦੀਪ ਜਾਖੜ ਨਹੀਂ ਰੱਖ ਸਕਦੇ? Please sit down, sit down. And Jakhar Sahib, please sit down. Jakhar ਸਾਹਿਬ, ਬੋਲੋ ਜੀ, ਬੋਲੋ।
Thank you speaker Sahib.
And can you intimidate the chair? Please sit down, sit down, sit down, sit down, sit down. ਚਲੋ ਜੀ, ਬੋਲੋ ਜੀ ਜਾਖੜ ਸਾਹਿਬ।
ਇਸ ਗੱਲ ਦਾ ਦਿਓ ਜੀ ਜ਼ਰਾ, ਇੱਕ ਵਾਰੀ ਇੱਕ ਵਾਰੀ ਜਵਾਬ ਤਾਂ ਦਿਓ ਕਿ ਸਮਾਂ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ, ਸਮਝਾਓ। ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਕਿਸਾਨਾਂ ਦੀ ਗੱਲ ਕਰਨੀ।
ਜਾਖੜ ਸਾਹਿਬ, ਤੁਸੀਂ ਬੋਲਣਾ ਜਾਂ ਅੱਗੇ ਚੱਲੀਏ?
ਸਪੀਕਰ ਸਾਹਿਬ, ਮੈਂ ਵੀ ਪੰਜਾਬ ਦੀ ਗੱਲ ਕਰਨਾ ਚਾਹੁੰਦਾ।
ਤੁਸੀਂ ਬੋਲੋ।
ਅਕਸਰ ਆਪਾਂ
ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਕੀਤਾ ਜਾਵੇ, ਰਿਕਾਰਡ ਨਾ ਕੀਤਾ ਜਾਵੇ, ਬਸ।
ਜਾਓ ਨਾ, ਬੋਲਣ ਕਿਉਂ ਨਹੀਂ ਦਿੰਦੇ?
ਚੇਅਰ ਵੀ ਠੀਕ ਬੋਲੇ, ਚੇਅਰ ਵੀ ਠੀਕ ਬੋਲੇ, ਤੁਸੀਂ ਡਿਕਟੇਟਰ ਨਹੀਂ ਹੋ।
ਜੀ। ਅ, ਅ, ਸੰਦੀਪ ਜੀ, ਅਗਲੀ ਆਈਟਮ ਲਈਏ ਫਿਰ?
ਸਪੀਕਰ ਸਾਹਿਬ, ਮੈਂ ਇੱਕ ਪੋਜ਼ਿਟਿਵ ਗੱਲ ਕਰਨਾ ਚਾਹੁੰਦਾ।
ਜੀ।
ਅਕਸਰ ਆਪਾਂ ਇੱਥੇ ਹਾਊਸ ਦੇ ਵਿੱਚ ਇੱਕ ਦੂਜੇ 'ਚ ਕਮੀਆਂ ਕੱਢਦੇ ਆ ਤੇ ਜਿਹੜੇ ਕੋਈ ਚੰਗੇ ਕੰਮ ਹੈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ। ਮੰਤਰੀ ਸਾਹਿਬ ਬੈਠੇ ਹੈ, ਡਾਕਟਰ ਬਲਬੀਰ ਜੀ।
ਆਓ।
ਮੈਂ ਕਾਫੀ ਟਾਈਮ ਤੋਂ ਹਾਊਸ ਦੇ ਵਿੱਚ ਜਿਹੜਾ ਡਾਕਟਰਾਂ ਦੀ ਕਮੀ ਹੈ ਹਸਪੀਟਲਸ ਦੇ ਵਿੱਚ, ਸਪੀਕਰ ਸਾਹਿਬ, ਜਿਹੜੇ
ਉਹ ਚ ਬਿਠਾ ਕਰਕੇ ਦੱਸੋ ਨਾ ਕਿ ਪਹਿਲਾਂ ਵਿਡਰਾਅ
ਸਪੀਕਰ ਸਾਹਿਬ, ਜਿਹੜੇ ਹਸਪੀਟਲਸ ਦੇ ਵਿੱਚ, ਸਰਕਾਰੀ ਹਸਪੀਟਲਸ ਦੇ ਵਿੱਚ ਡਾਕਟਰਾਂ ਦੀ ਬੜੀ ਹਮੇਸ਼ਾ ਕਮੀ ਰਹੀ ਹੈ ਤੇ ਮੈਂ।
ਤੁਸੀਂ ਕੰਟੀਨਿਊ ਕਰੋ ਜੀ। ਠੀਕ।